ਤੋਂ ਛੁਟਕਾਰਾ ਮਿਲਦਾ ਹੈ ਗੁਰੂ ਸੰਗਤ ਕੀਤਿਆਂ। ਆਪ ਜੀ ਜਾ ਕੇ ਜੁੜੋਗੇ, 10 ਮਿੰਟ ਬੈਠੇ ਤੁਸੀਂ ਦੇਖੋਗੇ ਮੇਰੇ ਤੋਂ ਪਹਿਲਾਂ ਤੇ ਘੰਟੇ ਘੰਟੇ ਬੱਧੀ ਬੈਠੇ ਹੋਏ ਨੇ, ਬਹੁਤ ਉੱਚੀ ਅਵਸਥਾ ਵਾਲੇ। ਭਾਵ ਸੰਗਤਾਂ ਵਿੱਚ ਦੈਵੀ ਗੁਣਾਂ ਦੀ ਪ੍ਰਾਪਤੀ ਸਾਂਝ ਵੀ ਹੁੰਦੀ ਹੈ, ਸੇਵਾ ਕਰਕੇ ਮਨ ਨਿਰਮਲ ਹੁੰਦਾ ਹੈ, ਵਿਕਾਰਾਂ ਵਾਲੇ ਪਾਸੇ ਮਨ ਹਟਦਾ ਹੈ ਤੇ ਪ੍ਰਮਾਤਮਾ ਦੀ ਅਸੀਮ ਕਿਰਪਾ ਬਣਦੀ ਹੈ। ਪ੍ਰੇਮ ਭਗਤੀ, ਪ੍ਰੇਮਾ ਭਗਤੀ ਬੜੀ ਜ਼ਰੂਰੀ ਹੈ ਗੁਰਬਾਣੀ ਵਿੱਚ। ਗੁਰੂ ਦੀ ਖੁਸ਼ੀ ਵਾਸਤੇ ਗੁਰੂ ਪਿਆਰਿਓ ਪ੍ਰੇਮ ਦੇ ਨਾਲ ਬਾਣੀ ਪੜ੍ਹਨਾ, ਸੁਣਨਾ, ਕਥਾ ਕਰਨੀ ਜਾਂ ਲਾਹਾ ਲੈਣਾ, ਸੱਚ ਕਮਾਉਣਾ ਬਹੁਤ ਜ਼ਰੂਰੀ ਹੈ। ਇਹ ਗੱਲ ਮਾਰ ਕਹਿ ਰਹੇ ਨੇ, ਸੱਚਾ ਸਾਹਿਬ ਸੇਵੀਆ ਸੱਚ ਵਡਿਆਈ ਦੇ। ਹੇ ਜੀਵਾਤਮਾ, ਆਪ ਜੀ ਪ੍ਰੇਮ ਦੇ ਨਾਲ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰੋ, ਉਹਦੀ ਬਣਾਈ ਗਈ ਖਲਕਤ ਕਾਇਨਾਤ ਕੁਦਰਤ ਨੂੰ ਪਿਆਰ ਕਰੋ, ਚਾਹੇ ਬਨਸਪਤੀ ਹੈ, ਜੀਆ ਜੰਤ, ਚਾਹੇ ਇਨਸਾਨ ਤੇ ਲੋਕ ਨੇ। ਕਿਉਂਕਿ ਜੇ ਆਪਾਂ ਚਾਹੁੰਦੇ ਹਾਂ ਵੀ ਰੱਬ ਦੀ ਖੁਸ਼ੀ ਮਿਲੇ, ਫਰੀਦ ਸਾਹਿਬ ਦਾ ਸ਼ਲੋਕ ਆਉਂਦਾ ਹੈ, ਕਿਸੇ ਦਾ ਵੀ ਮਨ ਨਹੀਂ ਢਾਹਣਾ ਚਾਹੀਦਾ। ਤੁਹਾਡੀ ਜੋ ਕਿਰਤ ਹੈ, ਕਿਰਿਆ ਹੈ, ਰਹਿਣੀ ਬਹਿਣੀ, ਤੁਹਾਡੇ ਜੇ ਬੋਲ ਨੇ ਲਾ ਲਓ, ਉਹਦੇ ਦੁਆਰਾ ਦੂਸਰੇ ਇਨਸਾਨ ਨੂੰ ਦੁੱਖ ਨਾ ਲੱਗੇ, ਕਿਸੇ ਦਾ ਮਨ ਨਾ ਦੁਖੀ, ਫਿਰ ਤਾਂ ਸਮਝ ਰੱਬ ਦੀ ਕਿਰਪਾ ਹੀ ਕਿਰਪਾ ਹੈ। ਕਿਉਂਕਿ ਆਪ ਜੀ ਸਭ ਜੀਆਂ ਵਿੱਚ ਪਰਮਾਤਮਾ ਦਾ ਰੂਪ ਤੱਕਦੇ ਹੋ, ਜੋ ਦਿਸੈ ਸੋ ਤੇਰਾ ਰੂਪ। ਮਹਾਰਾਜ ਜੀ ਨੇ ਸਭ ਜੀਆਂ ਨੂੰ ਉਹਨਾਂ ਦੇ ਕੀਤੇ ਅਨੁਸਾਰ ਕਰਮ ਅਨੁਸਾਰ ਪਾਸੇ ਲਾਇਆ, ਕੋਈ ਭਲੇ ਵਾਲੇ ਪਾਸੇ, ਕੋਈ ਬੁਰੇ ਵਾਲੇ ਪਾਸੇ। ਇਹ ਰੱਬ ਦੀ ਹੀ ਇੱਕ ਵਡਿਆਈ ਹੈ। ਬਸ ਰੱਬ ਨੂੰ ਸਮਝਣਾ ਹੈ, ਗੁਰੂ ਨੂੰ ਸਮਝਣਾ ਹੈ। ਸਮਰੱਥ ਗੁਰੂ, ਗੁਰੂ ਪਿਆਰ ਨਿਰਲੇਪ ਹੈ, ਪਰਮਾਤਮਾ ਨਿਰਲੇਪ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕੋਈ ਕਿੰਨਾ ਵੀ ਗੁਰੂ ਪਿਆਰ ਵਿੱਚ ਅਵਸਥਾ ਧਾਰਨੀ ਬਣ ਜੇ, ਉਸ ਤੋਂ ਬਾਅਦ ਵਿੱਚ ਗੁੰਜਾਇਸ਼ ਕੀ, ਉਹ ਇਨਸਾਨ ਭੁੱਲ ਕਰ ਸਕਦਾ ਹੈ। ਕੇਵਲ ਸਮਰੱਥ ਗੁਰੂ ਤੇ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਹੀ ਭੁੱਲ ਤੋਂ ਬਾਹਰ ਨੇ, ਅਭੁੱਲ ਨੇ, ਕੋਈ ਗਲਤੀ ਨਹੀਂ, ਗੁੰਜਾਇਸ਼ ਨਹੀਂ ਰੱਬ ਦੇ ਵਿੱਚ, ਕਿਉਂਕਿ ਨਿਹਕਲੰਕੰ ਸਰੂਪੇ ਪਰਮਾਤਮਾ ਨੂੰ ਕੋਈ ਵੀ ਗੁਰੂ ਪਿਆਰ ਕਿਸੇ ਤਰ੍ਹਾਂ ਦਾ ਧੱਬਾ ਨਹੀਂ ਲੱਗਦਾ। ਇਸ ਵਾਸਤੇ ਬਾਰ ਬਾਰ ਜਿਸ ਠਾਕੁਰ ਸੋ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਬਾਣੀ ਦਾ ਤਰੀਕਾ ਬਹੁਤ ਆਸਾਨ ਹੈ। ਆਪਾਂ ਨਾ ਭੁਲੇਖੇ 'ਚ ਪੈ ਜਾਂਦੇ ਹਾਂ ਤੇ ਕਈ ਵਾਰੀ ਭਰਮ ਕਰਦੇ ਹਾਂ। ਗੁਰੂ ਪਿਆਰ, ਸਭ ਤੋਂ ਪਹਿਲੀ ਗੱਲ ਭਰਮ ਨਹੀਂ, ਇਕਾਗਰਤਾ ਬਣਾਉਣੀ ਹੈ, ਰੱਬ ਦੀ ਹੋਂਦ ਨੂੰ ਮੰਨਣਾ ਹੈ। ਉਹ ਕਦੋਂ ਹੋਏਗਾ? ਜਦੋਂ ਆਪ ਜੀ ਪ੍ਰੇਮ ਨਾਲ ਸੰਗਤ ਕਰੋਗੇ, ਬਾਣੀ ਸੁਣੋਗੇ, ਪ੍ਰੈਕਟੀਕਲ ਨਾਮ ਜਪੋਗੇ, ਆਪਣੇ ਆਪ ਗੁਰੂ ਨੇ ਕਿਰਪਾ ਕਰਨੀ ਹੈ। ਗਿਆਨ ਗਿਆਨ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਦੋਂ ਗੁਰੂ ਦੀ ਸੰਗਤ ਕੀਤੀ, ਗੁਰੂ ਪਿਆਰਿਓ ਸੇਵਾ ਨਾਲ ਜੁੜੇ, ਬਾਣੀ ਸੁਣੀ, ਬਾਣੀ ਪੜ੍ਹੀ, ਸਿਮਰਨ ਕੀਤਾ, ਅੰਦਰੋਂ ਗਿਆਨ ਪੈਦਾ ਹੋ ਜਾਏ, ਸੋਝੀ ਪੈ ਜਾਏਗੀ ਰੱਬ ਹੀ ਸਮਰੱਥ ਹੈ, ਪਰਮਾਤਮਾ ਬੇਅੰਤ ਗੁਣਾਂ ਦਾ ਮਾਲਕ ਹੈ, ਠਾਕੁਰ ਬੇਅੰਤ, ਉਹਦੇ ਗੁਣਾਂ ਦਾ ਗਾਇਨ ਕਰ ਕਰਕੇ ਆਨੰਦ ਮਾਣਿਆ ਜਾ ਸਕਦਾ, ਸਮਾਇਆ ਜਾ ਸਕਦਾ, ਅੰਤ ਨਹੀਂ ਪਾ ਸਕਦੇ। ਬਸ ਕਰੇ ਕਰਾਏ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਮਰੱਥ ਗੁਰੂ ਆਪ ਕਰਨ ਵਾਲਾ ਹੈ, ਹੋਰ ਕੋਈ ਨਹੀਂ ਕਰ ਸਕਦਾ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੀ। ਪਹਿਲੀ ਵਡਿਆਈ ਕੀ ਹੈ ਭਾਈ ਸੇਵਾ ਕਰਨ ਦੀ? ਜੇ ਆਪ ਜੀ ਤਨ ਮਨ ਧਨ ਨਾਲ ਸਮਰਪਣ ਵਿੱਚ ਆ ਕੇ ਗੁਰੂ ਨਾਲ ਜੁੜ ਕੇ ਰੱਬ ਦੀ ਸੇਵਾ ਕਰਦੇ, ਭਜਨ ਬੰਦਗੀ ਕਰਦੇ ਹੋ, ਹਉਮੈ ਵਾਲੀ ਭਾਵਨਾ ਦੂਰ ਹੋ ਜਾਏਗੀ, ਕਿਉਂਕਿ ਪਤਾ ਲੱਗ ਜਾਏਗਾ ਕਿ ਸਭ ਕੁਝ ਤੇ ਪਰਮਾਤਮਾ ਹੀ ਹੈ। ਉਹ ਇੱਕ ਤਾਕਤ ਹੈ, ਨਿਰਾਕਾਰ ਰੂਪ ਵੀ ਹੈ, ਸਾਕਾਰ ਰੂਪ, ਹਰ ਥਾਂ ਤੇ, ਹਰ ਘਰ ਵਿੱਚ, ਹਰ ਜੀਵ ਵਿੱਚ, ਹਰ ਜਗ੍ਹਾ ਤੇ ਹੈ। ਇਹ ਸੋਝੀ ਪੈ ਗਈ ਸੰਗਤ ਵਿੱਚ ਆ ਕੇ ਨਾਮ ਦੀ ਕਮਾਈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜੋ ਵੀ ਇਨਸਾਨ ਜੁੜ ਗਿਆ ਸੰਗਤ ਨਾਲ, ਉਹ ਭਾਗਾਂ ਵਾਲਾ ਹੈ, ਕਿਉਂਕਿ ਸੰਗਤਾਂ 'ਚ ਬੈਠ ਕੇ ਸਿਮਰਨ ਕਰਕੇ ਪਤਾ ਲੱਗਦਾ ਹੈ ਕਿ ਗੁਰੂ ਦੀ ਅਪਾਰ ਬਖਸ਼ਿਸ਼ ਹੈ, ਜੋ ਕਿ ਜੀਵ ਆਤਮਾ ਨੂੰ ਉਸ ਪਾਸੇ ਜੋੜਿਆ, ਗੁਰੂ ਵਾਲੇ ਬਣਾਇਆ। ਸੋਝੀ ਪੈਂਦੀ ਹੈ ਕਿ ਮਨੁੱਖੀ ਜਾਮਾ ਮਿਲਿਆ ਕੀ ਹੈ, ਰੱਬ ਨਾਲ ਮਿਲਾਪ ਕਰਨ ਦੇ ਲਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ।